ਕਦੇ-ਕਦੇ ਮਾਪੇ ਵੀ ਕੁਮਾਪੇ ਹੋ ਜਾਂਦੇ ਨੇ ਤੇ ਮਾਂ-ਪਿਓ ਵਰਗੇ ਪਵਿੱਤਰ ਸ਼ਬਦ ਨੂੰ ਦਾਗ ਲਾ ਦਿੰਦੇ ਨੇ, ਖਾਸ ਤੌਰ ਤੇ ਜੇਕਰ ਮਾਂ-ਪਿਓ ਮਤਰੇਆ ਹੋਵੇ ਤਾਂ। ਅੱਜ ਵੀ ਇੱਕ ਅਜਿਹੀ ਦਰਦਨਾਕ ਘਟਨਾ ਵਾਪਰੀ। ਇੱਕ ਪਿਤਾ ਦਾ ਇੰਨਾ ਹੈਵਾਨ ਰੂਪ ਕਿ ਉਹਨੇ ਆਪਣੇ ਹੀ 11 ਸਾਲਾਂ ਦੇ ਬੇਟੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਘਟਨਾ ਸਾਹਮਣੇ ਆ ਰਹੀ ਹੈ ਜੀ ਮਾਨਸਾ ਦੇ ਸਰਦੂਲਗੜ੍ਹ ਤੋਂ, ਜਿੱਥੇ ਇੱਕ ਪਿਤਾ ਨੇ ਆਪਣੇ ਛੋਟੇ ਮਾਸੂਮ 11 ਸਾਲਾਂ ਦੇ ਬੱਚੇ ਨੂੰ ਗਲ ਘੁੱਟ ਕੇ ਮਾਰ ਦਿੱਤਾ। ਬੱਚੇ ਦੇ ਨਾਨੇ ਨੇ ਸਾਰੀ ਗੱਲ ਮੀਡੀਆ ਸਾਹਮਣੇ ਰੱਖੀ। ਉਹਨਾਂ ਦਾ ਕਹਿਣਾ ਕਿ ਮੇਰੀ ਧੀ ਦਾ ਪਹਿਲਾਂ ਇੱਕ ਥਾਂ ਵਿਆਹ ਹੋਇਆ ਸੀ, ਜਿੱਥੇ ਕੋਈ ਪ੍ਰੋਬਲਮ ਹੋਣ ਕਰਕੇ ਉਹਦਾ ਤਲਾਕ ਹੋ ਗਿਆ। ਉੱਥੇ ਉਹਦੇ ਦੋ ਬੱਚੇ ਸੀ ਤੇ ਬਾਅਦ ਵਿੱਚ ਮੇਰੀ ਧੀ ਦਾ ਵਿਆਹ ਗੁਰਪ੍ਰੀਤ ਨਾਂ ਦੇ ਵਿਅਕਤੀ ਨਾਲ ਹੋ ਗਿਆ। ਜਿਹੜੇ ਮੇਰੀ ਧੀ ਦੇ ਪਹਿਲਾਂ ਤੋਂ ਦੋ ਬੱਚੇ ਸੀ, ਉਹ ਮੇਰੇ ਕੋਲੇ ਰਹਿ ਰਹੇ ਸੀ ਤੇ ਮੇਰੀ ਧੀ ਦੇ ਜਿਹੜੀ ਨਵੀਂ ਥਾਂ ਤੇ ਉਹਦੀ ਮੈਰਿਜ ਹੋਈ ਸੀ, ਉੱਥੇ ਵੀ ਇੱਕ ਬੱਚਾ ਹੋਇਆ, ਇੱਕ ਬੇਟਾ ਹੋਇਆ। ਤੇ ਉਹਨਾਂ ਜਿਹੜੇ ਵਿਅਕਤੀ ਗੁਰਪ੍ਰੀਤ ਨਾਲ ਮੇਰੀ ਧੀ ਦਾ ਵਿਆਹ ਹੋਇਆ ਸੀ, ਉੱਥੇ ਵੀ ਗੁਰਪ੍ਰੀਤ ਵਿੱਚ ਤੇ ਮੇਰੀ ਬੇਟੀ ਵਿੱਚ ਅਣਬਣ ਰਹਿਣ ਲੱਗੀ, ਜਿਹਦੇ ਚੱਲਦੇ ਮੇਰੀ ਬੇਟੀ, ਮੇਰੀ ਧੀ ਮੇਰੇ ਕੋਲ ਆ ਕੇ ਰਹਿਣ ਲੱਗੀ। ਬੱਚੇ ਦੇ ਨਾਨੇ ਨੇ ਦੱਸਿਆ ਕਿ ਜਿਹੜੇ ਮੇਰੇ ਪਹਿਲਾਂ ਦੋ ਦੋਹਤੇ ਸੀ, ਉਹ ਮੇਰੇ ਕੋਲ ਹੀ ਰਹਿ ਰਹੇ ਸੀ ਤੇ ਜਿਹੜਾ ਮੇਰੀ ਧੀ ਦਾ ਇੱਕ ਹੋਰ ਬੱਚਾ ਸੀ, ਗੁਰਪ੍ਰੀਤ ਦਾ ਬੇਟਾ ਸੀ, ਉਹਨੂੰ ਉਸ ਗੁਰਪ੍ਰੀਤ ਕੋਲੇ ਛੱਡ ਦਿੱਤਾ ਤੇ ਮੇਰੀ ਧੀ ਸਾਡੇ ਨਾਲ ਆ ਕੇ ਰਹਿਣ ਲੱਗੀ। ਬੱਚੇ ਦੇ ਨਾਨੇ ਦਾ ਕਹਿਣਾ ਕਿ ਜਿਹੜਾ ਇਹ ਬੱਚਾ ਜਿਹਨੂੰ ਮੌਤ ਦੇ ਘਾਟ ਪਿਤਾ ਵੱਲੋਂ ਉਤਾਰਿਆ ਗਿਆ, ਜਿਹਦਾ ਨਾਂ ਆਕਾਸ਼ਦੀਪ ਦੱਸਿਆ ਜਾ ਰਿਹਾ ਕਿ ਆਕਾਸ਼ਦੀਪ ਸਾਡੇ ਨਾਲ ਹੀ ਰਹਿ ਰਿਹਾ ਸੀ, ਪਰ ਜਦੋਂ ਉਹ ਸਕੂਲ ਜਾਇਆ ਕਰਦਾ ਸੀ ਤਾਂ ਜਿਹੜਾ ਇਹ ਪਿਤਾ ਇਹ ਗੁਰਪ੍ਰੀਤ ਉਹਦੇ ਘਰ ਅੱਗੋਂ ਦੀ ਲੰਘ ਕੇ ਸਕੂਲ ਜਾਇਆ ਕਰਦਾ ਸੀ। ਤਾਂ ਉਹਨਾਂ ਦਾ ਕਹਿਣਾ ਕਿ ਬੀਤੀ ਕੱਲ੍ਹ ਉਸਦੇ ਪਿਤਾ ਨੇ ਜਦੋਂ ਬੱਚਾ ਸਕੂਲ ਤੋਂ ਛੁੱਟੀ ਮਿਲਣ ਤੇ ਘਰ ਆ ਰਿਹਾ ਸੀ ਤਾਂ ਉਹਨੂੰ ਰਸਤੇ ਵਿੱਚ ਰੋਕਿਆ, ਘਰ ਅੱਗੇ ਰੋਕਿਆ ਤੇ ਕਿਹਾ, "ਆ ਜਾ, ਤੈਨੂੰ ਮੈਂ ਕੋਈ ਚੀਜ਼ ਦਵਾਵਾਂ।" ਇਸ ਬਹਾਨੇ ਨਾਲ ਉਹ ਬੱਚੇ ਨੂੰ ਘਰ ਅੰਦਰ ਲੈ ਗਿਆ, ਕਿਉਂਕਿ ਬੱਚਾ ਛੋਟਾ ਸੀ, 11 ਸਾਲ ਦਾ ਸੀ, ਉਹਦੀ ਕੋਈ ਵਿਚਾਰੇ ਦੀ ਸਮਝਦਾਰੀ ਨਹੀਂ ਸੀ ਤੇ ਉਹਨੂੰ ਤਾਂ ਉਹ ਬੰਦਾ ਆਪਣਾ ਪਿਤਾ ਲੱਗਦਾ ਸੀ। ਇਸ ਕਰਕੇ ਬੱਚਾ ਜਿਹੜਾ ਹੈਗਾ ਆਪਣੇ ਪਿਤਾ ਦੇ ਨਾਲ ਘਰ ਅੰਦਰ ਚਲਾ ਗਿਆ। ਤਾਂ ਆਕਾਸ਼ਦੀਪ ਨੂੰ ਪਿਤਾ ਵੱਲੋਂ ਘਰ ਲਿਜਾ ਕੇ ਉਹਦਾ ਗਲਾ ਘੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੱਚੇ ਦੇ ਨਾਨੇ ਦਾ ਕਹਿਣਾ ਕਿ ਜਿਹੜਾ ਮੇਰਾ ਛੋਟਾ ਦੋਹਤਾ ਗੁਰਪ੍ਰੀਤ ਦਾ ਹੀ ਬੇਟਾ ਸੀ, ਗੁਰਪ੍ਰੀਤ ਦੇ ਨਾਲ ਰਹਿ ਰਿਹਾ ਸੀ, ਉਹਨੇ ਇਹ ਸਾਰੀ ਘਟਨਾ ਪੁਲਿਸ ਅੱਗੇ ਦੱਸੀ ਆ। ਉਹਦਾ ਕਹਿਣਾ ਏ ਕਿ ਜਦੋਂ ਆਕਾਸ਼ਦੀਪ ਪਿਤਾ ਦੇ ਨਾਲ ਘਰ ਆਇਆ ਤਾਂ ਮੇਰੇ ਪਿਤਾ ਨੇ ਕਿਹਾ, ਗੁਰਪ੍ਰੀਤ ਨੇ ਬੱਚੇ ਨੂੰ ਕਿਹਾ ਕਿ ਜਾ ਤੂੰ ਦੁਕਾਨ ਤੋਂ ਦੁੱਧ ਲੈ ਕੇ ਆ, ਮੈਂ ਚਾਹ ਬਣਾਉਣਾ। ਕਹਿੰਦਾ ਮੈਂ ਦੁਕਾਨ ਤੇ ਦੁੱਧ ਲੈਣ ਚਲਾ ਗਿਆ ਤੇ ਜਦੋਂ ਤੱਕ ਮੈਂ ਵਾਪਸ ਆਇਆ, ਉਦੋਂ ਤੱਕ ਆਕਾਸ਼ਦੀਪ ਘਰ ਨਹੀਂ ਸੀ। ਮੈਨੂੰ ਇਹ ਸੀ ਕਿ ਆਕਾਸ਼ਦੀਪ ਮੰਮੀ ਕੋਲ ਘਰ ਚਲਾ ਗਿਆ ਹੋਊਗਾ, ਪਰ ਬਾਅਦ ਵਿੱਚ ਇਹ ਸਾਰੀ ਘਟਨਾ ਦਾ ਪਤਾ ਲੱਗਾ ਕਿ ਉਹਦੇ ਪਿਤਾ ਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹ ਛੋਟੇ ਬੱਚੇ ਦਾ ਕਹਿਣਾ ਕਿ ਮੈਨੂੰ ਪਿਤਾ ਬਾਹਰ ਛੱਡ ਕੇ ਆਪ ਕਿਤੇ ਚਲਾ ਗਿਆ। ਤੇ ਇਹ ਪੂਰੀ ਵਾਰਦਾਤ ਉਸ ਮਾਸੂਮ ਬੱਚੇ ਨੇ ਪੁਲਿਸ ਨੂੰ ਦੱਸੀ, ਜਿਨ੍ਹਾਂ ਦੀ ਮਾਂ ਤਾਂ ਇੱਕ ਸੀ ਆਕਾਸ਼ਦੀਪ ਤੇ ਇਸ ਬੱਚੇ ਦੀ ਮਾਂ ਤਾਂ ਇੱਕ ਆ।
ਪਰ ਪਿਤਾ ਆਕਾਸ਼ਦੀਪ ਦਾ ਅਲੱਗ ਆ ਤੇ ਇਸ ਬੱਚੇ ਦਾ ਪਿਤਾ ਗੁਰਪ੍ਰੀਤ ਆ, ਜਿਨੇ ਇਹ ਪੂਰੀ ਘਟਨਾ ਪੁਲਿਸ ਨੂੰ ਦੱਸੀ। ਬੱਚੇ ਦੇ ਨਾਨੇ ਨੇ ਦੱਸਿਆ ਕਿ ਮੇਰੀ ਧੀ ਨਾਲ ਇਹ ਗੁਰਪ੍ਰੀਤ ਅਕਸਰ ਲੜਦਾ ਝਗੜਦਾ ਰਹਿੰਦਾ ਸੀ ਤੇ ਜਦੋਂ ਮੇਰੀ ਧੀ ਨੂੰ ਮੈਂ ਆਪਣੇ ਕੋਲ ਲੈ ਆਇਆ ਤਾਂ ਇਹ ਸਾਨੂੰ ਥੋੜੇ ਦਿਨਾਂ ਬਾਅਦ ਹੀ ਹੋਰ ਲੜਕੀ ਦੀਆਂ ਫੋਟੋ ਪਾਉਣ ਲੱਗ ਗਿਆ ਕਿ ਮੈਂ ਇਹਦੇ ਨਾਲ ਵਿਆਹ ਕਰਵਾ ਲਿਆ, ਤੇ ਫਿਰ ਥੋੜੇ ਟਾਈਮ ਬਾਅਦ ਹੀ ਇੱਕ ਹੋਰ ਲੜਕੀ ਦੇ ਨਾਲ ਵਿਆਹ ਦੀਆਂ ਤਸਵੀਰਾਂ ਇਹ ਸਾਨੂੰ ਪਾਉਂਦਾ ਰਿਹਾ, ਜਿਨ੍ਹਾਂ ਦੇ ਸਾਰੇ ਸਬੂਤ ਸਾਡੇ ਕੋਲ ਨੇ। ਤੇ ਬੱਚੇ ਦਾ ਨਾਨਾ ਭਾਵੁਕ ਹੋ ਕੇ ਰੋ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਕੱਲ ਨੂੰ ਮੇਰੇ ਆਕਾਸ਼ਦੀਪ ਦਾ ਜਨਮ ਦਿਨ ਆ, ਅੱਜ ਮੇਰੇ ਆਕਾਸ਼ਦੀਪ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਕੱਲ ਨੂੰ ਮੇਰੇ ਦੋਹਤੇ ਦਾ ਜਨਮ ਦਿਨ ਸੀ ਤੇ ਜਨਮ ਦਿਨ ਤੋਂ ਇੱਕ ਦਿਨ ਪਹਿਲਾਂ ਪਿਤਾ ਨੇ ਬੇਰਹਿਮੀ ਨਾਲ ਆਕਾਸ਼ਦੀਪ ਦੀ ਹੱਤਿਆ ਕਰ ਦਿੱਤੀ। ਬੱਚੇ ਦੇ ਮਾਮੇ ਵੱਲੋਂ ਦੱਸਿਆ ਗਿਆ ਕਿ ਆਕਾਸ਼ਦੀਪ ਦੀ ਡੈੱਡ ਬੋਡੀ ਨੂੰ ਉਹਦੇ ਪਿਤਾ ਨੇ ਇੱਕ ਕੱਪੜੇ ਵਿੱਚ ਬੰਨ੍ਹ ਦਿੱਤਾ, ਨਾਲ ਹੀ ਉਹਦਾ ਸਕੂਲ ਬੈਗ ਤੇ ਉਹਦੇ ਬੂਟ ਵੀ ਬੰਨ੍ਹ ਕੇ ਰੱਖ ਦਿੱਤੇ। ਪਰ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਗੁਰਪ੍ਰੀਤ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤੇ ਉਹਦੇ ਨਾਲ ਹੀ ਇੱਕ ਹੋਰ ਵਿਅਕਤੀ ਨੂੰ ਵੀ ਆਪਣੀ ਹਿਰਾਸਤ ਵਿੱਚ ਲਿਆ। ਇਸ ਪੂਰੇ ਮਾਮਲੇ ਦੀ ਕੀ ਸੱਚਾਈ ਆ, ਗੁਰਪ੍ਰੀਤ ਨੇ ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ, ਇਹ ਤਾਂ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਪਰ ਅਫਸੋਸ ਦੀ ਗੱਲ ਇਹ ਆ ਕਿ ਸਮਾਜ ਵਿੱਚ ਤਾਰ-ਤਾਰ ਹੁੰਦੇ ਰਿਸ਼ਤਿਆਂ ਦੀ ਭੇਟ ਚੜ ਗਿਆ ਉਹ ਮਾਸੂਮ ਆਕਾਸ਼ਦੀਪ, ਜਿਹਦਾ ਕੱਲ ਨੂੰ ਜਨਮ ਦਿਨ ਸੀ। ਇਹ ਮਾਸੂਮ ਆਕਾਸ਼ਦੀਪ ਦਾ ਪਿਤਾ ਆਪਣਾ ਸਕਾ ਪਿਤਾ ਨਹੀਂ ਸੀ, ਇਹਦਾ ਮਤਰੇਆ ਪਿਓ ਸੀ, ਜਿਹਦੇ ਕਰਕੇ ਇਸ ਮਤਰੇਏ ਪਿਓ ਨੇ ਇੱਕ ਸਾੜੇ ਵਿੱਚੋਂ, ਇੱਕ ਈਰਖਾ ਵਿੱਚੋਂ ਆਪਣੇ ਮਾਸੂਮ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਤੱਕ ਅਜਿਹੀਆਂ ਕਿੰਨੀਆਂ ਵਾਰਦਾਤਾਂ ਸਾਹਮਣੇ ਆਈਆਂ ਨੇ ਕਿ ਮਤਰੇਈ ਮਾਂ ਨੇ ਜਾਂ ਮਤਰੇਏ ਪਿਤਾ ਨੇ ਆਪਣੇ ਬੱਚਿਆਂ ਨੂੰ ਮਾਰ ਮੁਕਾਇਆ। ਇਹ ਬੇਹੱਦ ਸ਼ਰਮਨਾਕ ਗੱਲ ਹੈ ਕਿ ਇੱਕ ਮਾਸੂਮ ਬੱਚਾ ਜਿਹਨੂੰ ਕੁਝ ਵੀ ਪਤਾ ਨਹੀਂ ਹੁੰਦਾ, ਉਹਨੂੰ ਮਤਰੇਈ ਮਾਂ ਵੱਲੋਂ ਜਾਂ ਮਤਰੇਏ ਪਿਓ ਵੱਲੋਂ ਇਸ ਤਰੀਕੇ ਮੌਤ ਦੇ ਘਾਟ ਉਤਾਰ ਦੇਣਾ। ਕਿਉਂਕਿ ਜਦੋਂ ਦੋ ਵਿਅਕਤੀ ਕਿਸੇ ਬੰਧਨ ਵਿੱਚ ਬੱਝਦੇ ਨੇ, ਖਾਸ ਤੌਰ ਤੇ ਜਦੋਂ ਜਿਨ੍ਹਾਂ ਦੀ ਪਹਿਲਾਂ ਮੈਰਿਜ ਹੋ ਚੁੱਕੀ ਹੁੰਦੀ ਆ, ਦੂਜਾ ਵਿਆਹ ਕਰਵਾਉਣਾ ਹੁੰਦਾ ਕਿਸੇ ਮੁੰਡੇ ਕੁੜੀ ਨੇ, ਤਾਂ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਪਹਿਲਾਂ ਧਿਆਨ ਰੱਖਣਾ ਚਾਹੀਦਾ ਕਿ ਜੇਕਰ ਕੁੜੀ ਕੋਲ ਕੋਈ ਬੱਚਾ ਏ ਜਾਂ ਮੁੰਡੇ ਦੇ ਘਰ ਕੋਈ ਬੱਚਾ ਏ, ਤਾਂ ਉਹਨਾਂ ਨੂੰ ਇਸ ਚੀਜ਼ ਨੂੰ ਪਹਿਲਾਂ ਸਵੀਕਾਰਨਾ ਚਾਹੀਦਾ। ਪਹਿਲਾਂ ਤਾਂ ਉਹਨਾਂ ਨੂੰ ਛੇਤੀ ਹੁੰਦੀ ਆ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਦੇ ਬੰਧਨ ਵਿੱਚ ਬੱਝ ਜਾਈਏ, ਸ਼ਾਇਦ ਸਾਨੂੰ ਇਦੂੰ ਬੈਟਰ ਰਿਸ਼ਤਾ ਕੋਈ ਮਿਲਣਾ ਨਹੀਂ। ਤਾਂ ਜਦੋਂ ਉਹ ਇਹਨਾਂ ਰਿਸ਼ਤਿਆਂ ਵਿੱਚ ਪੈ ਜਾਂਦੇ ਆ ਤਾਂ ਫੇਰ ਉਹਨਾਂ ਨੂੰ ਔਰਤ ਨੂੰ ਮਰਦ ਦੇ ਬੱਚੇ ਤੇ ਮਰਦ ਨੂੰ ਔਰਤ ਦੇ ਬੱਚੇ ਭੈੜੇ ਕਿਉਂ ਲੱਗਣ ਲੱਗ ਜਾਂਦੇ ਆ, ਤੇ ਫੇਰ ਕਈ ਵਾਰ ਨਫ਼ਰਤ ਇੱਥੋਂ ਤੱਕ ਵੱਧ ਜਾਂਦੀ ਆ ਕਿ ਉਹ ਕਤਲ ਕਰਨ ਤੱਕ ਚਲੇ ਜਾਂਦੇ ਆ। ਹੁਣ ਤੱਕ ਕਿੰਨੀਆਂ ਵੀਡੀਓ ਤੇ ਕਿੰਨੀਆਂ ਘਟਨਾਵਾਂ ਸੁਣੀਆਂ ਜਿੱਥੇ ਇਸ ਤਰ੍ਹਾਂ ਮਾਸੂਮਾਂ ਦੇ ਕਤਲ ਹੋਇਆ ਜਾਂ ਇਹੋ ਜਿਹੀਆਂ ਵੀਡੀਓ ਵਾਇਰਲ ਹੋਈਆਂ ਜਿੱਥੇ ਮਤਰੇਈ ਮਾਂ ਵੱਲੋਂ ਜਾਂ ਮਤਰੇਏ ਪਿਓ ਵੱਲੋਂ ਬੱਚੇ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਅਜਿਹੇ ਰਿਸ਼ਤਿਆਂ ਵਿੱਚ ਪੈਣ ਤੋਂ ਪਹਿਲਾਂ ਕੁਝ ਸੋਚਣਾ ਜ਼ਰੂਰ ਚਾਹੀਦਾ। ਰਿਸ਼ਤਿਆਂ ਵਿੱਚ ਪੈਣ ਦੀ ਕਾਹਲ ਨਹੀਂ ਕਰਨੀ ਚਾਹੀਦੀ। ਜਾਂ ਤਾਂ ਇਹ ਸਾਰੀ ਸਥਿਤੀ ਨੂੰ ਵੇਖ ਕੇ ਆਪਣਾ ਮਨ, ਆਪਣੀ ਮਾਨਸਿਕਤਾ, ਆਪਣੀ ਸੋਚ ਨੂੰ ਇੰਨਾ ਖੁੱਲ੍ਹਾ ਰੱਖੋ ਕਿ ਤੁਸੀਂ ਸਾਰਾ ਕੁਝ ਸਵੀਕਾਰ ਕਰ ਲਓ, ਤੇ ਜਾਂ ਫਿਰ ਬਾਅਦ ਵਿੱਚ ਅਜਿਹੀਆਂ ਕਰਤੂਤਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੀ ਭੇਟ ਇਹ ਮਾਸੂਮ ਚੜ੍ਹਦੇ ਨੇ। ਜਿਵੇਂ ਜਿਵੇਂ ਘਰਾਂ ਵਿੱਚ ਕਲੇਸ਼ ਵੱਧ ਰਹੇ ਆ, ਉਵੇਂ ਉਵੇਂ ਜਿਹੜੇ ਤਲਾਕ ਆ ਉਹਨਾਂ ਦੀ ਗਿਣਤੀ ਵੱਧ ਰਹੀ ਆ। ਤੇ ਜਦੋਂ ਇਸ ਤਰ੍ਹਾਂ ਮਾਸੂਮ ਬੱਚੇ ਹੁੰਦੇ ਨੇ ਇੱਕ ਪਰਿਵਾਰ ਵਿੱਚ, ਇੱਕ ਘਰ ਵਿੱਚ, ਤਾਂ ਮਾਂ ਪਿਓ ਦਾ ਤਲਾਕ ਹੋਣ ਤੇ ਪਹਿਲਾਂ ਤਾਂ ਵਿਚਾਰੇ ਉਂਝ ਹੀ ਮਾਂ ਪਿਓ ਦੇ ਮੋਹ ਤੋਂ ਸੱਖਣੇ ਹੋ ਜਾਂਦੇ ਆ, ਜੇ ਪਿਤਾ ਕੋਲੇ ਹੋਵੇ ਤਾਂ ਵੀ ਤੇ ਜੇ ਮਾਂ ਕੋਲੇ ਹੋਵੇ ਤਾਂ ਵੀ ਇੱਕ ਜਾਣੇ ਦੇ ਪਿਆਰ ਤੋਂ ਵਾਂਝੇ ਰਹਿ ਜਾਂਦੇ ਆ। ਤੇ ਜਦੋਂ ਫਿਰ ਮਾਂ ਜਾਂ ਪਿਤਾ ਕਿਤੇ ਹੋਰ ਵਿਆਹ ਕਰ ਲੈਂਦਾ ਤਾਂ ਫਿਰ ਕੁਝ ਕੁ ਥੋੜ੍ਹੇ ਚੰਗੀ ਸੋਚ ਵਾਲੇ ਇਨਸਾਨਾਂ ਨੂੰ ਛੱਡ ਕੇ ਬਾਕੀ ਸਾਰੇ ਥਾਵਾਂ ਤੇ ਲਗਭਗ ਬੱਚੇ ਜਿਹੜੇ ਹੈਗੇ ਉਹ ਸਭ ਤੋਂ ਵੱਧ ਤਸ਼ੱਦਦ ਝੱਲਦੇ ਆ ਇਹੋ ਜਿਹੇ ਰਿਸ਼ਤਿਆਂ ਵਿੱਚ। ਅਜਿਹੇ ਬੱਚਿਆਂ ਦਾ ਵਿਕਾਸ ਸਹੀ ਤਰੀਕੇ ਨਾਲ ਨਹੀਂ ਹੁੰਦਾ, ਉਹ ਬਹੁਤ ਸਾਰੀ ਮਾਨਸਿਕ ਪੀੜਾ ਸਹਾਰਦੇ ਨੇ। ਅਜਿਹੇ ਬੱਚਿਆਂ ਨੂੰ ਬਹੁਤ ਸਾਰੇ ਪਿਆਰ ਦੀ ਜ਼ਰੂਰਤ ਹੁੰਦੀ ਆ, ਹਮਦਰਦੀ ਦੀ ਜ਼ਰੂਰਤ ਹੁੰਦੀ ਆ, ਪਰ ਅਫਸੋਸ ਉਹਨਾਂ ਨੂੰ ਇਹ ਸਭ ਕੁਝ ਨਹੀਂ ਮਿਲਦਾ। ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ ਇੱਕ 11 ਸਾਲਾ ਮਾਸੂਮ ਬੱਚੇ ਨੂੰ ਉਸਦੇ ਮਤਰੇਏ ਪਿਤਾ ਨੇ ਕਤਲ ਕਰ ਦਿੱਤਾ ਤੇ ਇਹ ਘਟਨਾ ਮਾਨਸਾ ਦੇ ਸਰਦੂਲਗੜ੍ਹ ਤੋਂ ਸਾਹਮਣੇ ਆਈ ਆ, ਜਿੱਥੇ ਇੱਕ ਬੱਚਾ ਹਰ ਰੋਜ਼ ਆਪਣੇ ਪਿਤਾ ਦੇ ਘਰ ਅੱਗੋਂ ਦੀ ਲੰਘ ਕੇ ਸਕੂਲ ਜਾਂਦਾ ਸੀ ਤੇ ਜਦੋਂ ਬੀਤੀ ਕੱਲ੍ਹ ਬੱਚਾ ਪਿਤਾ ਦੇ ਘਰ ਅੱਗੋਂ ਦੀ ਲੰਘ ਕੇ ਸਕੂਲ ਜਾਣ ਲੱਗਾ ਤਾਂ ਪਿਤਾ ਸਕੂਲ ਤੋਂ ਵਾਪਸ ਆ ਰਿਹਾ ਸੀਗਾ ਤਾਂ ਪਿਤਾ ਨੇ ਉਸ ਨੂੰ ਕਿਹਾ ਕਿ ਮੇਰੇ ਕੋਲ ਆ ਘਰ, ਮੈਂ ਤੈਨੂੰ ਕੁਝ ਖਵਾਉਣਾ। ਤਾਂ ਬੱਚਾ, ਛੋਟਾ ਬੱਚਾ 11 ਸਾਲ ਦਾ ਆਪਣੇ ਪਿਤਾ ਕੋਲ ਚਲਾ ਗਿਆ, ਜਿੱਥੇ ਪਿਤਾ ਨੇ ਗਲਾ ਘੁੱਟ ਕੇ ਆਪਣੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਮਾਸੂਮ ਆਕਾਸ਼ਦੀਪ ਦਾ ਅੱਜ ਜਨਮ ਦਿਨ ਸੀ ਤੇ ਉਸ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਇਨਸਾਫ ਦੀ ਮੰਗ ਕਰ ਰਹੇ ਨੇ। ਪੁਲਿਸ ਵੱਲੋਂ ਦੋਸ਼ੀ ਪਿਤਾ ਗੁਰਪ੍ਰੀਤ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਨਾਲ ਹੀ ਇੱਕ ਉਹਦਾ ਹੋਰ ਸਾਥੀ ਹਿਰਾਸਤ ਵਿੱਚ ਲੈ ਲਿਆ ਗਿਆ।